ਮੇਰਾ ਨਾਮ ਕਾਇਪੂਰ ਸਿੰਘ ਜੀ ਇੱਥੇ ਮੈਂ ਪਹਿਲਾਂ ਘਰ ਕੁੜਕਰੇ ਮਮੋਸ ਬਣਾਣਾ ਦੇ ਬਾਰੇ ਸਿੱਖਿਆ ਆ ਕੇ ਮੇਰੇ ਪਾਪਾ ਦੇ ਨਾਲ ਹੈਲਪ ਕਰਉਣਾ ਕਿੰਨੀ ਕਾਸਟ ਪੜੋ ਸ਼ਾਮ ਜੀ ਮੈਨੂੰ ਬੜੀਆ ਲੱਗਾ ਹੁਣ ਅੱਗੇ ਕੰਮ ਕਰਦਾ ਇੱਥੇ ਮੈਂ ਇੱਥੇ ਚਿੱਟੀਆਂ ਮੈਂ ਕਰਦਾ ਤੇ ਮਮੋਸ ਵੀ ਚਿੱਟੀਆਂ ਹੀ ਬਣਾ ਦਿੰਦਾ ਤੇ ਘਰ ਜਿਹੜੇ ਮਮੋਸ ਤਿਆਰ ਕਰਦਾ ਉਹ ਕਿਦਾਂ ਤਿਆਰ ਕਰਦਾ ਉਹਦੀ ਰੈਸਿਪੀ ਹੈਗੀ ਤੇਰੇ ਕੋਲ ਅਰੇ ਵਿੱਚ ਕੋਈ ਆਪਣੇ ਸੀਜ਼ਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਉਂਨੀ ਪੈਂਦੀ ਆ ਤੇ ਉੱਤੇ ਬਾਹਰ ਇਹ ਚੋਲੇ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰੰਬਸ ਲੱਗ ਜਾਂਦੇ ਫਿਰ ਪੜਾਈ ਦਾ ਤੇ ਫਿਰ ਕਿਸ ਤਰ੍ਹਾਂ ਦਾ ਟਾਈਮ ਕੱਢਦੇ ਆ ਤਮ ਕੱਢ ਲੈਂਦੇ ਆ ਤੇ ਬਈ ਪੜਾਈ ਨਾਲ ਚੱਲੀ ਹੈ ਹਾਂਜੀ ਟਿਊਸ਼ਨ ਤੇ ਵੀ ਜਾਂਦੇ ਆ ਬਹੁਤ ਵਧੀਆ ਭੌਂਦੇ ਭਾਈ ਅਸੀਂ ਦਿੱਲੀ ਮਿਲਾਈ ਦਾ ਵਾ ਸਜੀ ਲੈਣ ਆਈਦਾ ਤੇ ਫਿਰ ਉਹਨਾਂ ਕੋਲ ਲੰਘਦੇ ਖਾ ਜੀਦੇ ਆ ਵਧੀਆ ਭੌਂਦੇ ਚੀਜ਼ ਉਹਦਾ ਜੀ ਬਹੁਤ ਵਧੀਆ ਜੀ ਆਪਣੀ ਮਿਹਨਤ ਕਰ ਰਹੇ ਨੇ ਸਾਰਿਆਂ ਨੂੰ ਇਹੋ ਹੀ ਮੈਸੇਜ ਆ ਕਿ ਮਿਹਨਤ ਕਰੋ ਠੀਕ ਹੈ ਜੀ ਨਸ਼ਾ ਨਾ ਕਰੋ ਮਨੁੱਖੀ ਨਸ਼ੇ ਜਿਆਦਾ ਬੰਦੇ ਕਰ ਰਹੇ ਨੇ ਤੇ ਆਹ ਮਿਹਨਤ ਆਪਣੀ ਕਰਕੇ ਰੋਟੀ ਖਾਓ ਆਪਣਾ ਪਰਿਵਾਰ ਬਣਾਓ ਇਹ ਦੇਖੇਣਾ ਉਹ ਜੀ ਨੇ ਜੀ ਵੇਖੋ ਇਹ ਸਿੱਖਿਆ ਉਹਨਾਂ ਨੇ ਸਭ ਕੁਝ ਠੀਕ ਹੈ ਜੀ ਪਹਿਲੇ ਸਿੱਖਿਆ ਵਾ ਫਿਰ ਇਹਨਾਂ ਨੇ ਕੰਮ ਸ਼ੁਰੂ ਕੀਤਾ ਹੋਊਗਾ ਸੋਚਿਆ ਫੇਰ ਹੀ ਇਹਨਾਂ ਦੇ ਵੱਲ ਸ਼ੁਰੂ ਕੀਤਾ ਕੰਮ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਣਜੀਤ ਸਿੰਘ ਜੀ ਮੈਂ ਕੋਈ ਕੰਮ ਕਰਦਾ ਹਾਂ ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ 5 ਵਜੇ ਤੋਂ ਬਾਅਦ 6 ਵਜੇ 5 ਵਜੇ ਤੋਂ ਘਰ ਜਾਂਦਾ ਫਿਰ 6 ਵਜੇ ਤੋਂ ਇੱਥੇ ਮੋਮੋਸ ਵੀ ਰੇੜੀ ਲਾਉਂਦਾ ਹਾਂ ਹਾਂਜੀ ਫੈਕਟਰੀ ਵਿੱਚ ਕੰਮ ਕਰਦੇ ਮੇਰਾ ਓਵਰਟਾਈਮ ਗਾਇਰ ਬੰਦ ਹੋ ਗਿਆ ਥੋੜੀ ਇਨਕਮ ਘਟ ਗਈ ਤੇ ਸੋਚਿਆ ਕਿ ਇਨਕਮ ਘਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਆਈ ਨੈਟ ਤੇ ਸਰਚ ਕੀਤਾ ਫਿਰ ਸੋਚਿਆ ਕਿ ਮੋਮੋਸ ਦਾ ਕੰਮ ਸ਼ੁਰੂ ਕਰਕੇ ਦੇ ਦਿੰਦੇ ਹਾਂ ਨੈੱਟ ਤੇ ਸਿੱਖਿਆ ਮਗਰ ਹਾਂਜੀ ਨੈੱਟ ਤੋਂ ਹੀ ਸਭ ਕੁਝ ਐਕਟਿਵਾ ਵੀ ਤਿਆਰ ਨੈੱਟ ਦੀ ਹਾਂਜੀ ਐਕਟਿਵਾ ਵੀ ਨੈੱਟ ਤੋਂ ਹੀ ਆਪਾਂ ਦੇਖਿਆ ਕਿ ਇਹ ਸਾਡਾ ਥੋੜਾ ਜਿਹਾ ਡਿਜ਼ਾਈਨ ਚੇਂਜ ਆ ਬਾਕੀ ਆਪਾਂ ਨੈੱਟ ਤੋਂ ਹੀ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ ਕਿਉਂਕਿ ਪ੍ਰਵਾਸੀ ਆ ਗਏ ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਤੁਹਾਡੇ ਕੋਲ ਫੇਰ ਐਕਟਿਵਾ ਹੈ ਭਾਜੀ ਬਹੁਤ ਵਧੀਆ ਸਪੋਰਟ ਜੇ ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜਾਂਦੇ ਕਿ ਕਸਟਮਰ ਮਤਲਬ ਚੀਜ਼ ਹੋਵਾ ਵਾਲੇ ਸਰਦਾਰ ਹਾਂਜੀ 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 ਤੇ ਬੇਟੇ ਦਾ ਕੀ ਰੋਲ ਆ ਵਿੱਚ ਬੇਟਾ ਭਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ ਚਟਨੀਆ ਵਗੈਰਾ ਉਹ ਹੀ ਪੈਕ ਕਰਦਾ ਕਸਮਨ ਦੀ ਮੈਂ ਖਾਲੀ ਫਰਾਈ ਤੇ ਸਟ੍ਰੀਮ ਵਗੈਰਾ ਕਰਦਾ ਬਾਕੀ ਪੈਕਿੰਗ ਵਗੈਰਾ ਉਹ ਹੀ ਕਰਦਾ ਜੀ ਹਾਂਜੀ ਘਰ ਵਿੱਚ कुरकुरੇ ਮਮੋਜ਼ ਆਹੀ ਸਾਡੇ 3-4 ਤਰ੍ਹਾਂ ਦੇ ਹੈਗੇ ਮਮੋਜ਼ ਇੱਕ ਪਨੀਰ ਵਾਲੇ ਆ ਇੱਕ कुरकुरੇ ਆ ਤੇ ਇੱਕ ਵੈਜ ਆ ਤੇ कुरकुरੇ ਵਾਲੇ ਉਹ ਹੀ ਤਿਆਰ ਕਰਦਾ ਹੈ ਅੱਗੇ ਤੇ ਫਿਲਹਾਲ ਕਾਟ ਲਾਵਾਂਗੇ ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਕਿ ਐ ਹੋਰ ਜਗ੍ਹਾ ਤੇ ਵੀ ਕਾਰਡ ਲਗਾਈਏ ਮਤਲਬ ਆਪਣਾ ਮਤਲਬ ਨਵੇਂ ਹੋਰ ਕਾਰਡ ਕਾਰਡ ਵਧਾ ਦਈਏ ਕਾਰਡ ਦਾ ਮਤਲਬ ਕੱਪਲੀ ਵਧਾਉਣਾ ਹੈ ਬ੍ਰਾਂਡ ਬਣਾਉਣਾ ਹਾਂਜੀ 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 ਬ੍ਰਾਂਡ ਬਣਾਉਣਾ ਚਾਹੁੰਦੇ ਆ ਕੀ ਬ੍ਰਾਂਡ ਬ੍ਰਾਂਡ ਦਾ ਮਤਲਬ ਕੀ ਹੋਏਗਾ ਫਿਰ ਮੇਰੇ ਮਨ ਚ ਤੇ ਆ ਰਿਹਾ ਕਿ ਐਕਟਿਵਾ ਮੋਮਸ ਬ੍ਰਾਂਡ ਹੋਏਗਾ ਬਾਕੀ ਜੋ ਰੱਬ ਨੂੰ ਚਾਹੇਗਾ ਚਾਇਆ ਹੋਏਗਾ ਉਹ ਹੋਏਗਾ